ਤੁਸੀਂ ਦੇਖ ਸਕਦੇ ਹੋ, 250 ART AND CRAFT teacher ਭਰਤੀ ਪੂਰੀ ਕਰੋ ਔਰ ਨਾਲ ਪੰਜਾਬ ਸਰਕਾਰ ਮੁਰਦਾਬਾਦ। ਬੇਰੁਜ਼ਗਾਰਾਂ ਨੂੰ ਆਪਣੀਆਂ ਮੰਗਾਂ ਸਰਕਾਰ ਨੂੰ ਦੱਸਣ ਵਾਸਤੇ ਇਸ ਤਰ੍ਹਾਂ ਲਿਖਣੀਆਂ ਪੈ ਰਹੀਆਂ ਸੜਕਾਂ ਤੇ। SST ਨੂੰ ਸ਼ਾਮਲ ਕਰੋ ਲੈਕਚਰਰ ਭਰਤੀ 'ਚ, 55% ਦੀ ਸ਼ਰਤ ਰੱਦ ਕਰੋ। ਉਸ ਤਰ੍ਹਾਂ ਫਿਰ ਦੇਖ ਸਕਦੇ ਹੋ ਤੁਸੀਂ, ਮਾਸਟਰ ਕਾਡਰ ਭਰਤੀ ਦਾ ਇਸ਼ਤਿਹਾਰ ਜਾਰੀ ਕਰੋ, 250 ART AND CRAFT teacher ਭਰਤੀ ਨੂੰ ਪੂਰਾ ਕਰੋ, ਲੈਕਚਰਰ ਭਰਤੀ ਦਾ ਇਸ਼ਤਿਹਾਰ ਦਿਓ। ਤਾਂ ਸਰਕਾਰ ਇਹ ਤਮਾਮ ਭਰਤੀਆਂ ਪੂਰੀਆਂ ਕਰਨੀਆਂ ਭੁੱਲ ਗਈ। ਆਪਣੇ ਜਿਹੜੇ ਫਲੈਕਸ ਚਾਰਟ ਨੇ, ਉਹ ਲਾ ਲਾ ਕੇ ਸਰਕਾਰ ਨੇ ਸੜਕਾਂ ਭਰਤੀਆਂ, ਲੇਕਿਨ ਭਰਤੀਆਂ ਪੂਰੀਆਂ ਨਹੀਂ ਕੀਤੀਆਂ। ਇਸ ਕਰਕੇ ਸਾਨੂੰ ਇਹ ਆਪਣੀਆਂ ਮੰਗਾਂ ਇੱਥੇ ਲਿਖਣੀਆਂ ਪੈਂਦੀਆਂ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗੇ ਵੀ ਉਹਨਾਂ ਨੇ ਕੁਛ ਨਹੀਂ ਕੀਤਾ ਔਰ ਸਰਕਾਰ ਵੀ ਸਾਡੇ ਵੱਲ ਗੌਰ ਕਰੇ। ਧੰਨਵਾਦ।